ਹਾਂਜੀ, ਸਤਿ ਸ੍ਰੀ ਅਕਾਲ ਜੀ। Gill dairy farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆਂ। ਉਮੀਦ ਕਰਦੇ ਆਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਝੋਟੀਆਂ ਵਿਖਾਲਾਂਗੇ। ਬਾਈ ਅਮਨ ਨਾਲ ਗੱਲਬਾਤ ਕਰਦੇ ਆਂ ਤੇ ਇਹਨਾਂ ਝੋਟੀਆਂ ਦੀ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ ਜੀ।
ਹੋਰ ਸੁਣਾਓ, ਸਿਹਤਾਂ ਠੀਕ ਠਾਕ?
ਬਸ ਵਧੀਆ ਵੀਰ ਜੀ, ਤੇ ਮਹਾਰਾਜ ਦੀ ਕਿਰਪਾ ਤੁਹਾਨੂੰ।
ਮਾਲ ਵਿਕ ਗਿਆ ਜੇ ਪਹਿਲਾਂ?
ਹਾਂਜੀ, ਮਾਲ ਵੀਰ ਜੀ ਪਹਿਲਾਂ ਵਿਕ ਗਿਆ ਜੀ।
ਹਾਂਜੀ।
ਸਭ ਤੋਂ ਪਹਿਲਾਂ Gill dairy farm ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ।
ਤੇ Gill dairy farm ਤੇ ਜਿਹੜੇ ਵੀਰ ਭਰਾ ਜੁੜੇ ਆ, ਉਹਨਾਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦੀਆਂ ਲੱਖ ਲੱਖ ਮੁਬਾਰਕਾਂ ਵੀਰ ਜੀ।
ਹਾਂਜੀ।
ਹਾਂਜੀ, ਨਾਮ ਮੇਰਾ ਵੀਰ ਜੀ ਅਮਨ ਜੀ।
ਹਾਂਜੀ।
ਪਿੰਡ ਗ੍ਰੰਥਗੜ੍ਹ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵੀਰ ਜੀ ਆਪਣਾ।
ਜੀ।
ਸਭ ਤੋਂ ਪਹਿਲਾਂ ਤਾਂ Gill dairy farm ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ।
ਹਾਂਜੀ, ਤੇ ਜ਼ਿਆਦੀਆਂ ਚੰਗੀਆਂ ਝੋਟੀਆਂ, ਦੋ ਝੋਟੀਆਂ ਪਾਵਾਂਗੇ ਵੀਰ ਜੀ।
ਤੇ ਗਿਫਟ ਹੀ ਦੇਣੇ ਆ।
ਅੱਜ ਗਿਫਟ ਹੀ ਦੇਣੇ ਆ ਤੇ ਸਾਰਿਆਂ ਤੋਂ ਪਹਿਲਾਂ ਸਭ ਤੋਂ ਵੀਡੀਓ ਸਾਰੀ ਵੇਖਿਓ।
ਆਫਰ ਲਾਤੀ। ਹਾਂਜੀ।
ਤੇ ਭੈਣ ਭਰਾਵਾਂ ਦੇ ਜ਼ਿਆਦੀਆਂ ਚੰਗੀਆਂ, ਵੀਰ ਫੋਨ ਬੜੇ ਕਰਦੇ ਸੀ ਵੀ ਝੋਟੀਆਂ ਲਿਆ ਕੇ ਦਿਓ।
ਹਾਂਜੀ।
ਥੋੜਾ ਜਿਹਾ ਛੋਟਾ ਮੁੱਲ।
ਹਾਂਜੀ।
ਤੇ ਝੋਟੀਆਂ ਵੱਡੀਆਂ ਵਾ ਤੇ ਜਾਇਜ਼ ਮੁੱਲ ਨਾਲ ਦਵਾਂਗੇ।
ਠੀਕ ਹੈ ਜੀ।
ਤੇ ਵੀਡੀਓ ਸਾਰੀ ਵੇਖਿਓ। ਅੱਜ ਦੀਵਾਲੀ ਦੀ ਮੈਂ ਸਾਰੇ ਆਫਰ ਡੇ ਲਾਉਣ ਤੇ ਅਸੀਂ ਵੀ ਲਾ ਦਈਏ।
ਇਹ ਕੀ ਡਿਟੇਲ ਜੀ?
ਦੋ ਦੰਦ ਕੱਟੀ ਆ ਜੀ।
ਦੋ ਦੰਦ।
ਹਾਂਜੀ।
ਠੀਕ ਹੈ ਜੀ। ਆਹ ਬੱਚਾ ਜੇ ਮਗਰ।
ਹੋ ਗਿਆ ਸੂਈ ਨੂੰ ਝੋਟੀ ਨੂੰ।
ਠੀਕ ਹੈ।
ਹਾਂਜੀ, ਤੇ ਵੇਖੋ ਝੋਟੀ ਇਹ ਕਰ ਜੈਡ ਬਲੈਕ ਭਾਜੀ।
ਜੈਡ ਬਲੈਕ ਪੂਛ ਤੱਕ।
ਪੂਛ ਤੱਕ ਹੀ ਜੈਡ ਬਲੈਕ ਆ। ਤੇ ਝੋਟੀ ਨੂੰ ਥਣ ਦੀ ਕੁਆਲਿਟੀ ਵਿਖਾਓ ਝੋਟੀ ਦੀ।
ਠੀਕ ਵੇਖੋ ਥਣਾਂ ਦੀ
ਗਿੱਲ ਸਾਹਿਬ। ਤੇ ਸੀਲ ਠੰਡੀ ਗਾਈ ਆ ਤੇ।
ਠੀਕ ਹੈ।
ਕੋਈ ਛੋਟਾ ਬੱਚਾ ਵੀ ਭਾਵੇਂ ਕੋਈ ਚੋ ਲੇ, ਫੱਟੀ ਡਾਹ ਕੇ ਤਸੱਲੀ ਕਰਕੇ ਖੜਨਾ।
ਦੁੱਧ ਇਸ ਟਾਈਮ ਤੇ ਕਿੰਨਾ ਜੀ?
ਦੁੱਧ ਵੀ ਜੀ 10 ਕਿਲੋ ਆ।
ਹਾਂਜੀ।
ਝੋਟੀ ਕੋ।
ਹਾਂਜੀ।
ਆਪਾਂ 9 ਦੱਸ ਕੇ ਦੇਣੀ ਆ।
ਤੇ ਬਾਜ਼ਾਰ ਨਹੀਂ ਜੇ ਕੋਈ ਵੀ ਲੱਗਾ, ਟਾਈਮੋ ਟਾਈਮ ਦੀ ਚਵਾਈ ਜੇ।
5 ਵਜੇ ਦੀ ਸੁਬਹ ਚਵਾਈ ਆ ਤੇ 5 ਵਜੇ ਹੁਣ ਆਪਾਂ ਵੀਡੀਓ ਬਣਾਉਣ ਲੱਗੇ। ਅੱਜ 17 ਤਰੀਕ ਆ ਤੇ
ਕੱਲ 18 ਤਰੀਕ।
ਆਪਣੀ ਵੀਡੀਓ ਸਵੇਰੇ ਆ ਜਾਣੀ ਆ।
ਹਾਂਜੀ, 8 ਵਜੇ ਵੀਡੀਓ ਅਪਲੋਡ ਕਰ ਦੇਣੀ ਹੈ।
ਤੇ ਵੀਰ ਭਰਾ ਬਹੁਤ ਜ਼ਿਆਦੀਆਂ ਚੰਗੀਆਂ ਝੋਟੀਆਂ ਕਿਸਾਨ ਭਰਾਵਾਂ ਲਈ ਲਿਆਂਦੀਆਂ ਵਾ।
ਹਾਂਜੀ।
ਤੇ ਜ਼ਿਆਦੀ ਚੰਗੀ ਆ ਵੀਰ, ਚਵਾਈ ਚੂਈ ਐ ਰੂੰ ਵਰਗੀ ਪੋਲੀ ਆ।
ਠੀਕ ਹੈ ਜੀ।
ਹਾਂ, ਇੱਕ ਵਾਰੀ ਝੋਟੀ ਵਿਖਾ ਦਿਓ ਉੱਤੋਂ ਵੀ ਐ ਜੈਡ
ਤੇ ਖੋਲ ਕੇ ਤੋਰ ਦਿਓ। ਇਹ ਇਸ ਟਾਈਮ ਤੇ ਦੁੱਧ ਕਿੰਨਾ ਤਿਆਰ ਦੱਸਿਆ ਜੀ?
ਵੀਰ ਜੀ 10 ਕਿਲੋ, ਆਪਾਂ 9 ਦੱਸ ਕੇ ਦੇਣੀ ਆ।
ਠੀਕ ਹੈ ਜੀ। ਆਹ ਵੇਖੋ, ਬੱਚਾ ਵੀ ਤਾਜ਼ਾ ਵਾ ਮਗਰ ਤੇ ਅਜੇ ਝੋਟੀ 15 ਦਿਨਾਂ ਨੂੰ ਦੁੱਧ ਤੇ ਆਉਣੀ ਆ।
ਬਹੁਤ ਜ਼ਿਆਦਾ ਝੋਟੀ ਆ।
ਸਾਂਭ ਸੂਤ ਕੇ ਨਾ ਲੇਟੀ ਲੂਟੀ ਪਾ ਕੇ ਝੋਟੀ।
ਫੇਸ ਕੁਆਲਿਟੀ ਵਿਖਾਓ ਝੋਟੀ ਦੀ। ਤੇ ਦੋ ਦੰਦ ਮੂੰਹ।
12 ਕਿਲੋ ਦੁੱਧ ਚਵਾਊਗੀ ਝੋਟੀ।
ਦੁੱਧ ਭਾਜੀ 20 ਦਿਨਾਂ ਨੂੰ ਤੁਹਾਨੂੰ ਪਤਾ ਮੈਲਾ ਮੂਲਾ ਮਾਰ ਕੇ ਝੋਟੀ।
ਹਾਂਜੀ।
11-12 ਕਿਲੋ ਝੋਟੀ ਦੁੱਧ ਰਮਾਨ ਨਾਲ ਚਵਾਊਗੀ।
ਬਾਕੀ ਦੱਸਦੀ ਆ, ਜਾਤ ਨਸਲ ਤੋਂ ਪਤਾ ਲੱਗ ਜਾਂਦਾ ਵਾ। ਜੈਡ ਬਲੈਕ ਆ, ਪੂਛ ਤੱਕ ਵੇਖੋ, ਸ਼ਾਹੀ ਸ਼ੂਹੀ ਵੇਖ ਲਓ ਕਿੱਦਾਂ।
ਇੱਕ ਹਿਸਾਬ ਦੀ ਨਾ ਜੇ ਗਾਈ ਵਾਲਾ ਹਿਸਾਬ ਹੀ ਆ ਵੀਰ ਜੀ।
ਹਾਂਜੀ।
ਸੀਲ ਠੰਡੀ ਹੋਊਗੀ। ਇੱਧਰ ਦੇਖੋ।
ਐਨ ਫੇਸ ਕੁਆਲਿਟੀ ਵਿਖਾ ਦਿਓ, ਆ ਵੇਖੋ।
ਜਿਆਦੀ ਚੰਗੀ ਝੋਟੀ ਆ। ਇਹ ਨੇ ਵੀਰ ਭਰਾ ਕੋ ਭਾਵੇਂ ਜੋੜਾ ਹੀ ਲੈ ਜੇ।
ਹਾਂਜੀ।
ਤੇ ਜਿਆਦੀਆਂ ਚੰਗੀਆਂ ਝੋਟੀਆਂ ਤੇ ਮੁੱਲ ਵੀ ਜਿਹੜੇ ਗਿੱਲ ਸਾਹਿਬ ਜਾਇਜ਼ ਹੀ ਕਰਨੇ ਆਪਾਂ।
ਥਣਾਂ ਦੀ ਕੁਆਲਿਟੀ ਵੇਖ ਲਓ।
ਰੂੰ ਵਰਗੀ ਚਵਾਈ ਪੋਲੀ ਆ ਜੀ।
ਠੀਕ ਹੈ ਜੀ।
ਹਾਂ।
ਤੇ ਮੁੱਲ ਕਿੰਨਾ ਕੁ ਕਰਨਾ?
ਮੁੱਲ ਵੀ ਛੋਟਾ ਜਿਹਾ ਜਾਇਜ਼ ਹੀ।
ਹਾਂਜੀ।
ਮੁੱਲ ਇੱਕ ਬਾਈ ਦੀ ਝੋਟੀ ਦੇ ਦਈਏ। ਮੁੱਲ ਨਹੀਂ ਅੱਜ ਕਰਨੇ ਕੋਈ।
ਕਰ ਦੋ ਮਾਣ ਤਾਨ, ਆਫਰ ਲਾ ਦੋ, ਆਫਰ।
ਅੱਜ ਦੀਵਾਲੀ ਦੀ ਆਫਰ ਆ, 1,16,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਹਾਂ।
1,16,000 ਚ।
1,16,000 ਦੀ ਝੋਟੀ ਦਵਾਂਗੇ ਵੀਰ ਜੀ।
ਠੀਕ ਹੈ ਜੀ।
ਵੇਖੋ ਝੋਟੀ ਇੱਕ ਵਾਰ।
ਤੇ ਬਿਲਕੁਲ ਜਾਇਜ਼ ਮੁੱਲ ਕਰਤਾ ਵਾ।
ਕੋਈ ਨਹੀਂ, ਮੈਂ ਜਿਆਦੀ ਚੰਗੀ ਝੋਟੀ ਆ, ਵੇਖ ਲਓ ਇੱਕ ਵਾਰ।
ਹਾਂਜੀ।
ਬਹੁਤ ਟੌਪ ਦੀ ਝੋਟੀ ਆ।
ਠੀਕ ਹੈ ਜੀ।
ਹਾਂਜੀ।
ਜਿੰਨੇ ਕਿਸੇ ਨੇ ਘਰੋਂ ਆ ਕੇ ਲੈ ਜਾਣੀ, ਘਰੋਂ ਲੈ ਜੇ, ਜਿੰਨੇ ਕਿਸੇ ਨੇ ਮੰਗਾਉਣੀ ਆ, ਫੋਨ ਤੇ ਮੰਗਾ ਸਕਦਾ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਵੀਰ ਜੀ ਦੋ ਦੰਦ ਕੱਟੀ ਆ।
ਦੋ ਦੰਦ ਕੱਟੀ ਆ।
ਇੱਕ ਵਾਰ ਝੋਟੀ ਦਾ ਪਲ ਜੁੜ ਵਿਖਾਓ ਵੀ ਇਹ ਦਾਣੇ ਨਾਲ ਪਲੀ ਆ ਜੀ।
ਨਗੀਨਾ ਹੀ ਆ।
ਟੌਪ ਦੀ ਝੋਟੀ ਆ, ਵਿਖਾਓ ਇੱਕ ਵਾਰ। ਇਹ ਵੀ 6 ਤੋਂ 7 ਦਿਨਾਂ ਦਾ ਸੂਆ ਹੋਊ ਝੋਟੀ ਦਾ ਗਿੱਲ ਸਾਹਿਬ।
ਆਹ ਵੇਖੋ ਥਣਾਂ ਦੀ ਕੁਆਲਿਟੀ ਵੇਖੋ।
ਤੇ ਇੱਕ ਵਾਰ ਇਹ ਵੇਖੋ ਵੀ ਜਿਹੜੀ ਲੈਣੀ ਆ ਠੰਡੀ ਲੈਣੀ ਆ, ਗਾਂ ਹੀ ਲੈਣੀ ਇੱਕ ਹਿਸਾਬ ਦੀ।
ਹਾਂਜੀ ਹਾਂਜੀ।
ਤੇ ਚੋਣ ਭਾਜੀ ਕੋਈ ਛੋਟਾ ਕੋਈ ਬੱਚਾ ਚੋਲੇ, ਵੇਖੋ ਇੱਕ ਵਾਰ ਝੋਟੀ।
ਬਾਕੀ ਪਿੱਠ ਪੁੜਾ ਵੇਖੋ, ਦਾਣੇ ਨਾਲ ਪਲੀ ਆ। ਤੇ ਬਾਕੀ ਮੇਨ ਗੱਲ ਆ ਸੀਲ ਠੰਡੀ ਤੇ ਥਣਾਂ ਦੀ ਕੁਆਲਿਟੀ ਵੇਖੋ, ਮੁੱਠੀ ਦੀ ਚਵਾ ਵਾਲਾ ਥਣ ਆ।
ਇੱਧਰ ਵੇਖੋ ਗਿੱਲ ਸਾਹਿਬ,
ਆਹ ਬੱਚਾ ਜੇ ਮਗਰ, ਬੱਚਾ ਕੀ ਜੇ ਮਗਰ?
ਮਗਰ ਦੋਵਾਂ ਦੇ ਕੱਟੇ ਆ ਵੀਰ ਜੀ।
ਦੋਵਾਂ ਦੇ ਕੱਟੇ ਆ ਤੇ ਦੋਵੇਂ ਬੱਚੇ ਤਾਜ਼ੇ ਬਿਲਕੁਲ।
ਇੱਧਰ ਵੇਖੋ, ਇੱਧਰ ਕੱਢ ਨਹੀਂ ਦਿੰਦੀਆਂ ਆਪਾਂ, ਪਰ ਵੇਖੋ ਤਾਂ ਜਿਹੜੀ ਲੈਣੀ ਆ ਅਸਲੀ ਲੈਣੀ ਆ।
ਹਾਂਜੀ ਹਾਂਜੀ। ਵੀ ਅਗਾੜੀ ਵੀ ਜਿਹੜੀਆਂ ਰਕਮ ਦੀਆਂ ਵਾ।
ਮੈਂ ਨਾ ਜਿਹੜਾ ਕੋਈ ਵੀਰ ਭਰਾ ਲੈ ਜੂ ਯਾਦ ਹੀ ਕਰੂ। ਵੇਖੋ,
ਆਹ ਵੇਖੋ, ਅਡਰ ਕੁਆਲਿਟੀ ਵੇਖੋ, ਕੱਟ ਵਾਲਾ ਲੇਵਾ ਵਾ।
ਸਵੇਰੇ ਵੀਡੀਓ ਨਹੀਂ ਚੁੱਕ ਦੋ ਫੱਟੇ ਮੇਰਾ ਭਰਾ ਤੇ ਯਾਦੀਆਂ ਜਿਹੜੀਆਂ।
ਤੇ ਦੁੱਧ ਕਿੰਨਾ ਜਿਹਦੇ ਕੋਲ ਇਸ ਟਾਈਮ ਤੇ?
ਇੱਕੋ ਵੀ ਜੀ 10 ਕਿਲੋ।
10 ਕਿਲੋ।
ਹਾਂ, ਦੁੱਧ 11 ਕਿਲੋ, ਆਪਾਂ 10 ਦੱਸ ਕੇ ਦੇਣੀ ਆ ਸੱਚਾਈ ਵਾਲਾ।
ਠੀਕ, 10 10 ਕੇ ਸੱਚਾਈ ਵਾਲਾ ਦੁੱਧ ਜਿਹੜਾ ਆਪਾਂ ਉਹ ਦੱਸੀਦਾ ਵਾ।
ਤੇ ਦੁੱਧ ਮਾੜੇ ਮਾੜੇ ਦੋ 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 ਤੇ ਪੁੱਟਦੀ ਆ ਵੀਰ ਜੀ।
ਪੁੱਟਦੀ ਆ। ਠੀਕ ਹੈ ਜੀ।
ਹਾਂ,
ਕੋਈ ਦੋਂਦੀ ਮੰਨ ਲਏ ਤੇ ਕੋਈ ਖੀਰੀ ਮੰਨ ਲਏ ਭਾਵੇਂ।
ਮੈਂ ਨਾ ਇੱਕ ਵਾਰੀ ਝੋਟੀ ਵਿਖਾਓ, ਜੀ ਕਰਦਾ ਵੇਖੀ ਜਾਈਏ ਝੋਟੀ ਨੂੰ।
ਆਹ ਵੇਖੋ ਥਣਾਂ ਦੀ ਕੁਆਲਿਟੀ ਵੇਖੋ ਤੁਸੀਂ।
ਚਵਾਈ ਵੀਰ ਜੀ ਰੂ ਵਰਗੀ ਪੋਲੀ ਹੋਊਗੀ।
ਠੀਕ ਹੈ ਜੀ।
ਹਾਂ, ਇਹ ਦੀਵਾਲੀ ਕਰਕੇ ਆਫਰ ਹੀ ਆ Gill dairy farm ਤੇ, ਦੋਵਾਂ ਝੋਟੀਆਂ ਦੀ ਲਾਤੀ ਆ।
ਹਾਂਜੀ ਹਾਂਜੀ
ਦੰਦਾ ਨਹੀਂ ਕੋਈ ਵੀਰ ਜੀ, ਭਾਵੇਂ ਕੋਈ ਵਿਹੜੇ 'ਚ ਖਿਲਾਰ ਕੇ ਝੋਟੀ ਨੂੰ ਚੋਲੇ ਭਾਵੇਂ ਕੋਈ। ਇੱਧਰ ਦੇਖੋ,
ਹਾਂਜੀ ਹਾਂਜੀ। ਲੈ ਆਓ, ਲੈ ਆਓ।
ਵੇਖੋ ਫੇਸ ਕੁਆਲਿਟੀ ਝੋਟੀ ਦੀ।
ਬਾਕੀ ਜਿੰਨੇ ਕੁ ਮੁੱਲ ਅਸੀਂ ਸੰਭਾਲ ਤੇ ਘੱਟ ਤੋਂ ਘੱਟ ਤੇ ਲੱਖ ਰੁਪਈਏ ਤੇ ਸੰਭਾਲ ਤੇ ਖਰਚਾ ਆ ਜਾਂਦਾ ਝੋਟੀਆਂ ਦਾ।
ਮੈਂ ਨਾ ਵੀਰ ਜੀ
ਜੇ ਆਪਣੇ ਘਰ ਪਾਲੀਏ ਨਾ ਪਤਾ ਫੇਰ ਲੱਗਦਾ ਵਾ। ਬਾਕੀ ਜਿਹੜੇ ਭੈਣ ਭਰਾ ਪਾਲਦੇ ਉਹਨਾਂ ਨੂੰ ਵੀ ਪਤਾ ਵਾ।
2-2000 ਰੱਖ ਕੇ ਮੁਨਾਫਾ ਰੱਖ ਕੇ ਤੇ ਫਿਰ ਝੋਟੀਆਂ ਮੈਂ ਚਲੋ ਪਾ ਦਿੰਦੇ ਆ ਵੀਰ ਭਰਾ। ਫੋਨ ਬਹੁਤ ਕਰਦੇ ਆ ਵੀਰ, ਮਾਂ ਨਾਲ ਜੇਕਰ ਭਰਾ ਕਰਦੇ ਆ ਨਾ, ਅਸੀਂ ਵੀ ਦਿਲੋਂ ਸਤਿਕਾਰ ਕਰਦੇ ਆ ਭਰਾਵਾਂ ਦਾ।
ਹਾਂਜੀ ਹਾਂਜੀ। ਬਾਕੀ ਬੇਲ ਬੂਲ ਦੀ ਵੀ ਵੇਖੋ ਲੰਮੀ ਝੋਟੀ। ਹਾਂਜੀ। ਆਹ ਵੇਖੋ।
ਛੋਟਾ ਬੱਚਾ ਕੋਈ ਭਾਵੇਂ ਵੀਰ ਜੀ ਨਿਆਣੇ ਬਗੈਰ ਹੀ ਬਹੀ ਜਾਵੇ ਝੋਟੀ ਥੱਲੇ।
ਹਾਂਜੀ
ਵੇਖੋ, ਤੇ ਜੈਡ ਬਲੈਕ ਆ, ਰੇਬਨ ਵਰਗੀ ਪੂਛ ਆ ਜੀ, ਬਰੀਕ ਚਮੜੀ ਦੀ।
ਹਾਂਜੀ ਹਾਂਜੀ। ਤੇ ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਵੀ ਗਿੱਲ ਸਾਹਿਬ ਜਾਇਜ਼ ਹੀ। ਵੇਖੋ ਝੋਟੀ ਇੱਕ ਵਾਰ ਫੁੱਟਬਾਲ ਵਾਂਗੂ ਹੀ ਬਣੀ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਜਿਹਦਾ?
ਇਹਦਾ ਵੀ ਮੁੱਲ 1.20 ਆ।
ਹਾਂਜੀ।
ਇਹ ਵੀ 1.16 ਦੀ।
1.16 ਦੀ।
1.16 ਦੀ, ਜਿਹੜੀ ਭਾਵੇਂ ਇਹ ਲੱਲੇ ਤੇ ਭਾਵੇਂ ਉਹ ਲੱਲੇ।
ਠੀਕ ਆ।
ਦੋਵੇਂ ਦੋ ਦੋ ਦੰਦ ਕੱਟੀਆਂ ਵਾ।
ਦੋਵੇਂ ਦੋ ਦੋ ਦੰਦ ਤੇ ਦੋਵੇਂ 1 1 ਲੱਖ 16 16 ਹਜ਼ਾਰ ਦੀਆਂ।
ਜੇ ਕੋਈ ਜੋੜਾ ਲੈ ਜੇ ਤੇ ਮੈਂ ਨਾ ਵੀ ਯਾਰੀਆਂ ਚੰਗੀਆਂ ਵੀਰ।
ਠੀਕ ਆ ਜੀ।
ਦੁੱਧ ਝੋਟੀ ਚਵਾਊਗੀ 13 ਤੋਂ 14 ਕਿਲੋ, ਆਪਾਂ 10 ਦੱਸ ਕੇ ਦੇਣੀ ਆ।
ਬਾਕੀ ਆਹ ਬੱਚੇ ਜੇ ਤਾਜੇ ਬਿਲਕੁਲ।
ਤਾਜੇ ਬੱਚੇ ਆ ਜੀ, ਤੇ ਦੋਵਾਂ ਦੇ ਮਗਰ ਹੀ ਕੱਟੇ ਆ।
ਠੀਕ ਆ ਜੀ। ਤੇ ਜੇ ਕੋਈ ਜੋੜਾ ਲੈ ਗਿਆ ਤੇ?
ਹਾਂ, ਜੋੜਾ ਲੈ ਕੇ ਹੋਰ ਵੀਰ ਭਰਾਵਾਂ ਦਾ ਮਾਨ ਤਾਨ ਕਰ ਦਾਂਗੇ।
ਠੀਕ ਆ ਜੀ।
ਹਾਂਜੀ, 2,30,000 ਦਾ ਜੋੜਾ ਦੇ ਦਾਂਗੇ।
2,30,000 ਦਾ ਜੋੜਾ। ਹਜ਼ਾਰ ਹਜ਼ਾਰ ਹੋਰ ਛੱਡ ਦੇਣਾ।
ਚਲੋ ਦੇ ਦਾਂਗੇ ਗਿੱਲ ਸਾਹਿਬ, ਜੇ ਕੋਈ ਜੋੜਾ ਖੜੂਗਾ ਤੇ ਫੇਰ।
ਜੇ ਕੋਈ ਜੋੜਾ ਖੜੂ ਪਰ ਫੇਰ ਫੇਰ। ਠੀਕ ਆ ਜੀ। ਤੇ ਇਹੋ ਦੋਵੇਂ ਝੋਟੀਆਂ ਆਪਣੇ ਕੋਲ।
ਹਾਂਜੀ, ਇਹੋ ਦੋ ਝੋਟੀਆਂ। ਲਾਈਕ ਸ਼ੇਅਰ ਕਮੈਂਟ ਕਰਿਓ ਤੇ ਦੱਬ ਕੇ ਲਾਈਕ ਵੀਡੀਓ ਨੂੰ ਸ਼ੇਅਰ ਕਰਿਆ ਕਰੋ।
ਹਾਂਜੀ ਹਾਂਜੀ।